ਕਮਾ ਕਮਾ ਕੇ ਹੋ ਚੁੱਕੇ ਹੋ ਪਰੇਸ਼ਾਨ, ਪਰ ਨਹੀਂ ਜੁੜਦੇ ਪੈਸੇ। ਆਉਣ ਤੋਂ ਪਹਿਲਾਂ ਹੀ ਜੇਬ ਚੋਂ ਉੱਡ ਜਾਂਦੇ ਹਨ ਪੈਸੇ। ਤਾਂ ਅਸੀਂ ਦੱਸਾਂਗੇ ਕਿਵੇਂ ਹੋਵੇਗੀ ਬਚਤ ਤੇ ਕਿਵੇਂ ਜੁੜਨਗੇ ਪੈਸੇ। ਅਕਸਰ ਲੋਕ ਮਿਹਨਤ ਤਾਂ ਕਰਦੇ ਹਨ, ਉਸ ਤੋਂ ਵਧੀਆ ਆਮਦਨ ਵੀ ਆ ਜਾਂਦੀ ਹੈ, ਆਪਣੇ ਵੱਲੋਂ ਉਸ ਕਮਾਈ ਚੋਂ ਕੁਝ ਨਾ ਕੁਝ ਬਚਾਉਣ ਦੀ ਕੋਸ਼ਿਸ਼ ਵੀ ਕਰਦੇ ਹਨ, ਪਰ ਇਸ ਦੇ ਬਾਵਜੂਦ ਉਹ ਵਧੀਆ ਰਕਮ ਨਹੀਂ ਜੋੜ ਪਾਉਂਦੇ। ਪੈਸੇ ਦੀ ਕਮੀ ਉਹਨਾਂ ਨੂੰ ਹਮੇਸ਼ਾ ਖਲਦੀ ਰਹਿੰਦੀ ਹੈ। ਇੰਨੀਆਂ ਕੋਸ਼ਿਸ਼ਾਂ ਦੇ ਬਾਵਜੂਦ ਸਾਰੀ ਆਮਦਨ ਖਰਚਿਆਂ 'ਚ ਲੱਗ ਜਾਂਦੀ ਹੈ। ਤਾਂ ਫਿਰ ਕੀ ਕੀਤਾ ਜਾਵੇ? ਆਖਰਕਾਰ ਕਿਵੇਂ ਪੈਸੇ ਦੀ ਬਚਤ ਕੀਤੀ ਜਾਵੇ? ਤੇ ਦੱਸ ਦਈਏ, ਇਸ ਲਈ ਮਿਹਨਤ ਤੋਂ ਜ਼ਿਆਦਾ ਜ਼ਰੂਰੀ ਹੈ ਸਮਾਰਟ ਵਰਕ ਅਤੇ ਭਰਪੂਰ ਜਾਣਕਾਰੀ ਦੀ। ਜਾਣਕਾਰੀ ਇੱਕ ਅਜਿਹੀ ਯੋਜਨਾ ਦੀ ਜੋ ਤੁਹਾਡੀ ਬਚਤ ਨੂੰ ਇੱਕ ਜਗ੍ਹਾ ਜੋੜ ਕੇ ਰੱਖੇਗੀ ਅਤੇ ਲੋੜ ਦੇ ਸਮੇਂ ਤੁਹਾਨੂੰ ਪੈਸੇ ਦੀ ਕਮੀ ਨਹੀਂ ਆਵੇਗੀ। ਹੁਣ ਤੁਸੀਂ ਬਣ ਜਾਵੋਗੇ ਲੱਖਪਤੀ। ਜੀ ਹਾਂ, ਹੁਣ ਤੁਸੀਂ ਵੀ ਅਖਵਾਓਗੇ ਲੱਖਪਤੀ। ਬਸ ਇੱਕ ਵਾਰ ਲੈ ਲਓ ਇਹ ਜਾਣਕਾਰੀ। ਸਤਿ ਸ਼੍ਰੀ ਅਕਾਲ, News18 Punjab ਦੇਖ ਰਹੇ ਹੋ, ਮੈਂ ਹਰਪਿੰਦਰ ਸਿੰਘ ਕੋਹਾਲੀ ਤੇ ਅੱਜ ਅਸੀਂ ਤੁਹਾਡੇ ਨਾਲ ਜਿਸ ਯੋਜਨਾ ਦੀ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ ਉਹ ਹੈ SBI ਦੀ Har Ghar Lakhpati ਯੋਜਨਾ। ਇਹ ਯੋਜਨਾ State Bank of India ਦੁਆਰਾ ਚਲਾਈ ਜਾ ਰਹੀ ਹੈ, ਜਿਸ ਦਾ ਮੁੱਖ ਉਦੇਸ਼ ਸਾਰੇ ਭਾਰਤੀ ਨਾਗਰਿਕਾਂ ਨੂੰ ਆਰਥਿਕ ਸੁੱਖ ਸਮਰੱਥਾ ਦੇਣਾ ਹੈ। ਦੱਸ ਦਈਏ ਕਿ ਦੇਸ਼ ਦੇ ਸਭ ਤੋਂ ਵੱਡੇ ਬੈਂਕ, ਸਰਕਾਰੀ ਬੈਂਕ SBI ਨੇ ਆਪਣੇ ਗਾਹਕਾਂ ਲਈ Har Ghar Lakhpati ਨਾਮ ਦੀ ਇੱਕ ਨਵੀਂ ਯੋਜਨਾ ਸ਼ੁਰੂ ਕੀਤੀ ਹੈ। ਇਹ ਇੱਕ RD scheme ਹੈ। ਇਸ ਰਾਹੀਂ ਨਿਵੇਸ਼ਕ ਹਰ ਮਹੀਨੇ ਛੋਟੀਆਂ ਬਚਤਾਂ ਕਰਕੇ ਇੱਕ ਵੱਡਾ ਫੰਡ ਇਕੱਠਾ ਕਰ ਸਕਦਾ ਹੈ। ਧਿਆਨ ਦੇਣ ਯੋਗ ਗੱਲ ਇਹ ਹੈ ਕਿ ਤੁਹਾਡੀ ਇਨਵੈਸਟ ਕੀਤੀ ਰਕਮ ਤੇ ਮੋਟਾ ਵਿਆਜ ਵੀ ਮਿਲੇਗਾ, ਜੋ ਤੁਹਾਡੇ ਲਾਭ ਦਾ ਹਿੱਸਾ ਬਣੇਗਾ। ਇਹ ਵੀ ਨੋਟ ਕਰ ਲਓ ਕਿ ਇਸ ਕੇਸ ਵਿੱਚ ਸੀਨੀਅਰ ਨਾਗਰਿਕਾਂ ਨੂੰ ਹੋਰ ਵੀ ਜ਼ਿਆਦਾ ਫਾਇਦਾ ਹੋਵੇਗਾ, ਕਿਉਂਕਿ ਉਹਨਾਂ ਨੂੰ ਆਮ ਨਿਵੇਸ਼ਕਾਂ ਨਾਲੋਂ ਜ਼ਿਆਦਾ ਵਿਆਜ ਮਿਲੇਗਾ। ਇਹ ਸਕੀਮ ਖਾਸ ਤੌਰ ਤੇ ਉਹਨਾਂ ਨਿਵੇਸ਼ਕਾਂ ਨੂੰ ਧਿਆਨ ਵਿੱਚ ਰੱਖ ਕੇ ਬਣਾਈ ਗਈ ਹੈ ਜੋ Har Ghar Lakhpati ਦੇ RD ਖਾਤੇ ਵਿੱਚ ਹਰ ਮਹੀਨੇ ਇੱਕ ਨਿਸ਼ਚਿਤ ਰਕਮ ਜਮ੍ਹਾਂ ਕਰਵਾਉਣਾ ਚਾਹੁੰਦੇ ਹਨ ਅਤੇ ਵੱਡਾ ਫੰਡ ਇਕੱਠਾ ਕਰਨਾ ਚਾਹੁੰਦੇ ਹਨ। ਸਭ ਤੋਂ ਪਹਿਲਾਂ ਇਸ ਦੀ ਸਮਾਂ ਸੀਮਾ ਦੀ ਗੱਲ ਕਰਦੇ ਹਾਂ, ਯਾਨੀ ਟਾਈਮ ਪੀਰੀਅਡ। ਇਹ ਕਿੰਨੀ ਦੇਰ ਚੱਲੇਗੀ? ਇਸ RD scheme ਦੀ ਪੂਰੀ ਹੋਣ ਦੀ ਮਿਆਦ 3 ਤੋਂ 10 ਸਾਲ ਹੈ। ਮਤਲਬ ਸਪਸ਼ਟ ਹੈ ਕਿ SBI ਦੀ ਇਸ ਸਕੀਮ ਵਿੱਚ ਨਿਵੇਸ਼ਕ 3 ਸਾਲ ਤੋਂ 10 ਸਾਲ ਦੀ ਮਿਆਦ ਲਈ ਪੈਸਾ ਲਗਾ ਸਕਦੇ ਹਨ। ਭਾਵ ਤੁਸੀਂ ਘੱਟ ਤੋਂ ਘੱਟ 3 ਸਾਲ ਅਤੇ ਵੱਧ ਤੋਂ ਵੱਧ 10 ਸਾਲ ਲਈ ਇਸ ਯੋਜਨਾ ਤਹਿਤ ਨਿਵੇਸ਼ ਕਰ ਸਕਦੇ ਹੋ। ਨਿਵੇਸ਼ਕ ਨੂੰ ਛੋਟੀਆਂ ਬਚਤਾਂ ਵੱਡੀ ਰਕਮ ਦੇ ਰੂਪ ਵਿੱਚ ਵਿਆਜ ਦੇ ਰੂਪ ਵਿੱਚ ਉਪਲਬਧ ਹੋਣਗੀਆਂ, ਜਿਸ ਦੀ ਵਰਤੋਂ ਬੱਚਿਆਂ ਦੀ ਸਿੱਖਿਆ ਜਾਂ ਹੋਰ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਤੁਸੀਂ ਕਰ ਸਕੋਗੇ। ਹੁਣ ਗੱਲ ਕਰਦੇ ਹਾਂ ਕਿ ਇਸ ਵਿੱਚ ਨਿਵੇਸ਼ ਕਰਨ ਵਾਲਿਆਂ ਦੀ ਉਮਰ ਘੱਟ ਤੋਂ ਘੱਟ ਕਿੰਨੀ ਹੋਣੀ ਚਾਹੀਦੀ ਹੈ ਅਤੇ ਵੱਧ ਤੋਂ ਵੱਧ ਕਿੰਨੀ।
ਜੇਕਰ ਅਸੀਂ Har Ghar Lakhpati ਸਕੀਮ ਵਿੱਚ ਖਾਤਾ ਖੋਲ੍ਹਣ ਦੀ ਉਮਰ ਸੀਮਾ ਬਾਰੇ ਗੱਲ ਕਰੀਏ ਤਾਂ ਬੱਚਿਆਂ ਤੋਂ ਲੈ ਕੇ ਬਜ਼ੁਰਗ ਨਾਗਰਿਕਾਂ ਤੱਕ ਹਰ ਕੋਈ ਇਸ ਸਕੀਮ ਵਿੱਚ ਆਸਾਨੀ ਨਾਲ ਆਪਣਾ ਖਾਤਾ ਖੋਲ੍ਹ ਸਕਦਾ ਹੈ। ਸਕੀਮ ਦੇ ਨਿਯਮਾਂ ਅਤੇ ਸ਼ਰਤਾਂ ਤੇ ਨਜ਼ਰ ਮਾਰੀਏ ਤਾਂ ਇਸ ਵਿੱਚ 10 ਸਾਲ ਅਤੇ ਇਸ ਤੋਂ ਵੱਧ ਉਮਰ ਦੇ ਬੱਚੇ ਸ਼ਾਮਲ ਹਨ। ਉਹ ਬੱਚੇ ਜੋ ਆਪਣੇ ਆਪ ਦਸਤਖਤ ਕਰ ਸਕਦੇ ਹਨ, ਉਹ ਯੋਗ ਹਨ। ਇਹ ਵੀ ਦੱਸ ਦਈਏ ਕਿ ਨਾਬਾਲਗ ਬੱਚਿਆਂ ਦੇ ਕੇਸ ਵਿੱਚ ਮਾਪਿਆਂ ਜਾਂ ਕਾਨੂੰਨੀ ਸਰਪ੍ਰਸਤਾਂ ਨਾਲ ਖਾਤੇ ਖੋਲ੍ਹੇ ਜਾ ਸਕਦੇ ਹਨ। ਹੁਣ ਗੱਲ ਕਰਦੇ ਹਾਂ ਸਭ ਤੋਂ ਜ਼ਰੂਰੀ ਚੀਜ਼ ਦੀ, ਜਿਸ ਬਾਰੇ ਤੁਸੀਂ ਵੀ ਉਤਸੁਕਤਾ ਨਾਲ ਜਾਣਨਾ ਚਾਹ ਰਹੇ ਹੋ ਕਿ ਆਖਰਕਾਰ ਇਸ ਯੋਜਨਾ ਤਹਿਤ ਨਿਵੇਸ਼ ਕੀਤੀ ਰਕਮ ਤੇ ਵਿਆਜ ਕਿੰਨਾ ਮਿਲੇਗਾ। ਤਾਂ ਦੱਸਣਾ ਬਣਦਾ ਹੈ ਕਿ ਇਸ ਯੋਜਨਾ ਤਹਿਤ 7.25% ਤੱਕ ਵਿਆਜ ਮਿਲ ਰਿਹਾ ਹੈ। ਇਹ ਵੀ ਦੱਸ ਦਈਏ ਕਿ SBI ਦੀ ਇਸ ਵਿਸ਼ੇਸ਼ RD scheme ਵਿੱਚ ਨਿਵੇਸ਼ ਤੇ ਵਿਆਜ ਦਰ ਗਾਹਕਾਂ ਅਤੇ ਪਰਿਪੱਕਤਾ ਦੀ ਮਿਆਦ ਦੇ ਅਨੁਸਾਰ ਹੈ। ਨੋਟ ਕਰੋ, ਇਸ ਯੋਜਨਾ ਵਿੱਚ ਆਮ ਨਿਵੇਸ਼ਕ ਨੂੰ 6.75% ਵਿਆਜ ਦੀ ਪੇਸ਼ਕਸ਼ ਕੀਤੀ ਜਾ ਰਹੀ ਹੈ, ਜਦੋਂ ਕਿ ਸੀਨੀਅਰ ਨਾਗਰਿਕਾਂ ਨੂੰ Har Ghar Lakhpati ਯੋਜਨਾ ਵਿੱਚ ਨਿਵੇਸ਼ ਤੇ 7.25% ਦਾ ਮਜ਼ਬੂਤ ਵਿਆਜ ਮਿਲ ਰਿਹਾ ਹੈ। ਇਹੀ ਨਹੀਂ, ਸਗੋਂ ਜੇਕਰ ਕੋਈ SBI ਕਰਮਚਾਰੀ ਇਸ ਸਕੀਮ ਵਿੱਚ ਨਿਵੇਸ਼ ਕਰਦਾ ਹੈ ਤਾਂ ਉਸ ਨੂੰ 8% ਤੱਕ ਦਾ ਵਿਆਜ ਮਿਲ ਰਿਹਾ ਹੈ। ਇਸ ਤਰ੍ਹਾਂ ਤੁਸੀਂ 1 ਲੱਖ ਰੁਪਏ ਇਕੱਠੇ ਕਰ ਸਕਦੇ ਹੋ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਸਟੇਟ ਬੈਂਕ ਨੇ ਇਹ ਯੋਜਨਾ ਇਸ ਉਦੇਸ਼ ਨਾਲ ਸ਼ੁਰੂ ਕੀਤੀ ਹੈ ਕਿ ਲੋਕ ਹਰ ਮਹੀਨੇ ਛੋਟੀਆਂ ਬਚਤਾਂ ਕਰਕੇ ਵੱਡਾ ਫੰਡ ਇਕੱਠਾ ਕਰ ਸਕਣ। ਹੁਣ ਸਮਝਦੇ ਹਾਂ ਕਿ ਤੁਹਾਨੂੰ ਕਿੰਨੇ ਪੈਸੇ ਜਮ੍ਹਾਂ ਕਰਵਾਉਣੇ ਪੈਣਗੇ ਕਿ ਤੁਹਾਨੂੰ 1 ਲੱਖ ਦੀ ਬੱਝੀ ਰਕਮ ਆਵੇ। ਤਾਂ ਇਸ ਨੂੰ ਇਸ ਤਰ੍ਹਾਂ ਸਮਝੋ, ਜੇਕਰ ਕੋਈ ਨਿਵੇਸ਼ਕ 1 ਲੱਖ ਰੁਪਏ ਇਕੱਠੇ ਕਰਨਾ ਚਾਹੁੰਦਾ ਹੈ ਅਤੇ 3 ਸਾਲਾਂ ਦੀ ਮਿਆਦ ਪੂਰੀ ਹੋਣ ਵਾਲਾ ਵਿਕਲਪ ਚੁਣਦਾ ਹੈ ਤਾਂ ਉਸ ਨੂੰ 3 ਸਾਲਾਂ ਲਈ ਪ੍ਰਤੀ ਮਹੀਨਾ 2500 ਰੁਪਏ ਬਚਾਉਣੇ ਪੈਣਗੇ। ਅਜਿਹੀ ਸਥਿਤੀ ਵਿੱਚ ਉਸ ਨੂੰ ਪਰਿਪੱਕਤਾ ਤੇ ਵਿਆਜ ਸਮੇਤ 1 ਲੱਖ ਰੁਪਏ ਮਿਲਣਗੇ। ਉਧਰ ਦੂਜੇ ਪਾਸੇ ਮੰਨ ਲਓ ਕਿ ਗਾਹਕ 10 ਸਾਲਾਂ ਦੀ ਮਿਆਦ ਪੂਰੀ ਹੋਣ ਦਾ ਵਿਕਲਪ ਚੁਣਦਾ ਹੈ ਤਾਂ ਉਸ ਨੂੰ ਹਰ ਮਹੀਨੇ ਸਿਰਫ 591 ਰੁਪਏ ਦਾ ਨਿਵੇਸ਼ ਕਰਨਾ ਪਵੇਗਾ। SBI ਵੱਲੋਂ Har Ghar Lakhpati RD scheme ਵਿੱਚ ਗਾਹਕ ਦੁਆਰਾ ਅਦਾ ਕੀਤੀ ਜਾਣ ਵਾਲੀ ਮਾਸਿਕ ਕਿਸ਼ਤ ਦੀ ਗਣਨਾ ਖਾਤਾ ਖੋਲ੍ਹਣ ਸਮੇਂ ਲਾਗੂ ਵਿਆਜ ਦਰ ਦੇ ਆਧਾਰ ਤੇ ਕੀਤੀ ਜਾਵੇਗੀ। ਗਾਹਕ ਆਪਣੀ ਨਜ਼ਦੀਕੀ SBI ਸ਼ਾਖਾ ਵਿੱਚ ਜਾ ਕੇ ਇਸ ਸਕੀਮ ਵਿੱਚ ਖਾਤਾ ਖੋਲ੍ਹ ਸਕਦੇ ਹਨ। ਹੁਣ ਇਹ ਵੀ ਧਿਆਨ ਦਿਓ ਕਿ ਜੇਕਰ ਹਰ ਮਹੀਨੇ ਖਾਤੇ ਵਿੱਚ ਜਮ੍ਹਾਂ ਹੋਣ ਵਾਲੀ ਕਿਸ਼ਤ ਦੇਰੀ ਨਾਲ ਹੁੰਦੀ ਹੈ ਤਾਂ ਜੁਰਮਾਨੇ ਦੀ ਵਿਵਸਥਾ ਦਾ ਵੀ ਪ੍ਰਬੰਧ ਹੈ। ਇਸ ਸਕੀਮ ਦੇ ਤਹਿਤ ਪ੍ਰਤੀ 100 ਰੁਪਏ ਤੇ 1 ਰੁਪਏ 50 ਪੈਸੇ ਤੋਂ ਲੈ ਕੇ 2 ਰੁਪਏ ਤੱਕ ਦੀ ਲੇਟ ਫੀਸ ਲਗਾਈ ਜਾ ਸਕਦੀ ਹੈ। ਇਸ ਦੇ ਨਾਲ ਹੀ ਇੱਕ ਗੱਲ ਧਿਆਨ ਵਿੱਚ ਰੱਖਣਾ ਜ਼ਰੂਰੀ ਹੈ, ਜੇਕਰ ਕੋਈ ਨਿਵੇਸ਼ਕ ਲਗਾਤਾਰ 6 ਕਿਸ਼ਤਾਂ ਦਾ ਭੁਗਤਾਨ ਨਹੀਂ ਕਰਦਾ ਤਾਂ ਉਸ ਦਾ ਖਾਤਾ ਬੰਦ ਕਰ ਦਿੱਤਾ ਜਾਵੇਗਾ ਅਤੇ ਜਮ੍ਹਾਂ ਕੀਤੀ ਰਕਮ ਉਸ ਦੇ ਬਚਤ ਖਾਤੇ ਵਿੱਚ ਟ੍ਰਾਂਸਫਰ ਕਰ ਦਿੱਤੀ ਜਾਵੇਗੀ। ਬਾਕੀ ਇਹ ਤਾਂ ਤੁਸੀਂ ਵੀ ਸਮਝ ਹੀ ਗਏ ਹੋ, ਪਰ ਫਿਰ ਵੀ ਸਪਸ਼ਟ ਕਰ ਦਈਏ ਕਿ ਇਸ ਯੋਜਨਾ ਦਾ ਮੁੱਖ ਟੀਚਾ ਹੈ ਹਰ ਇੱਕ ਪਰਿਵਾਰ ਨੂੰ ਲੱਖਪਤੀ ਬਣਾਇਆ ਜਾਵੇ। ਹੁਣ ਇਹ ਵੀ ਸਮਝਦੇ ਹਾਂ ਕਿ ਇਹ ਤਿੰਨ ਪਹਿਲੂਆਂ ਤੇ ਆਧਾਰਿਤ ਹੈ: ਬਚਤ, ਨਿਵੇਸ਼ ਅਤੇ ਆਰਥਿਕ ਯੋਜਨਾਬੰਦੀ। ਭਾਵ ਤੁਹਾਨੂੰ ਲੱਖਪਤੀ ਬਣਾਉਣ ਦਾ ਕੰਮ ਇਹਨਾਂ ਤਿੰਨ ਪਹਿਲੂਆਂ ਦੀ ਸਹਾਇਤਾ ਨਾਲ ਕੀਤਾ ਜਾਵੇਗਾ। ਤੁਹਾਡੀ ਆਮਦਨ ਦੀ ਕੁਝ ਬਚਤ ਸਹੀ ਜਗ੍ਹਾ ਨਿਵੇਸ਼ ਕਰਕੇ ਯੋਜਨਾਬੱਧ ਤਰੀਕੇ ਨਾਲ ਤੁਹਾਡੀ ਬਚਤ ਨੂੰ ਲੱਖਾਂ ਵਿੱਚ ਜੋੜਨ ਦਾ ਕੰਮ ਕੀਤਾ ਜਾਵੇਗਾ। ਹੁਣ ਗੱਲ ਕਰਦੇ ਹਾਂ ਯੋਜਨਾ ਦੇ ਫਾਇਦਿਆਂ ਦੀ। ਇਸ ਯੋਜਨਾ ਦੇ ਤਹਿਤ ਬੱਚੇ ਅਤੇ ਬਜ਼ੁਰਗਾਂ ਲਈ ਖਾਸ ਬਚਤ ਖਾਤੇ ਖੋਲ੍ਹੇ ਜਾ ਸਕਦੇ ਹਨ। ਲੋਕਾਂ ਨੂੰ ਨਿਵੇਸ਼ ਕਰਕੇ ਵਧੀਆ ਮਿਆਰੀ ਵਾਧਾ ਮਿਲ ਸਕਦਾ ਹੈ। ਲੋਕਾਂ ਨੂੰ ਵਿੱਤੀ ਸਿੱਖਿਆ ਅਤੇ ਪੂਰੀ ਜਾਣਕਾਰੀ ਦਿੱਤੀ ਜਾਵੇਗੀ ਤਾਂ ਕਿ ਉਹ ਆਪਣੇ ਪੈਸੇ ਨੂੰ ਬਿਹਤਰ ਤਰੀਕੇ ਨਾਲ ਸੰਭਾਲ ਸਕਣ। ਜੇ ਤੁਸੀਂ ਵੀ ਇਸ ਯੋਜਨਾ ਦਾ ਲਾਭ ਉਠਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਬੈਂਕ ਦੀਆਂ ਨਿਰਧਾਰਤ ਸ਼ਰਤਾਂ ਨੂੰ ਪੂਰਾ ਕਰਨਾ ਹੋਵੇਗਾ। ਇਹਨਾਂ ਵਿੱਚ ਸ਼ਾਮਲ ਹਨ ਆਮਦਨ ਦਾ ਸਾਫ਼ ਸਬੂਤ, ਪਛਾਣ ਪੱਤਰ, ਪਤਾ ਸਬੂਤ ਤੇ ਕਿਵੇਂ ਲਾਗੂ ਕਰਨਾ ਹੈ ਇਸ ਦੀ ਜਾਣਕਾਰੀ। ਤੁਸੀਂ ਆਪਣੀ ਨਜ਼ਦੀਕੀ SBI branch ਤੇ ਜਾ ਕੇ ਜ਼ਰੂਰੀ ਦਸਤਾਵੇਜ਼ ਜਮ੍ਹਾਂ ਕਰਕੇ ਇਹ ਯੋਜਨਾ ਲਾਗੂ ਕਰਵਾ ਸਕਦੇ ਹੋ। ਅਖੀਰ ਇਹੀ ਕਹਾਂਗੇ ਕਿ SBI Har Ghar Lakhpati ਯੋਜਨਾ ਇੱਕ ਸੁਨਹਿਰੀ ਮੌਕਾ ਹੈ ਆਪਣੇ ਅਤੇ ਆਪਣੇ ਪਰਿਵਾਰ ਲਈ ਆਰਥਿਕ ਸੁੱਖ ਸਮਰੱਥਾ ਪ੍ਰਾਪਤ ਕਰਨ ਦਾ। ਜੇਕਰ ਤੁਹਾਨੂੰ ਇਸ ਵਿੱਚ ਦਿਲਚਸਪੀ ਹੈ ਤਾਂ ਤੁਸੀਂ ਬੈਂਕ ਦੀ ਵੈਬਸਾਈਟ ਤੇ ਜਾ ਕੇ ਇਸ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ।